ਦੀ ਮੰਮਾ ਇਹ ਜੀ 12425 ਨੂੰ ਰਾਜਦੀਪ ਪੁੱਤਰ ਰਜਿੰਦਰ ਕੁਮਾਰ ਉਹ ਤਰਾਂਚਲ ਤੋਂ ਆਏ ਪਰਿਵਾਰ ਸਮੇਤ ਦੁਰਗਾਣਾ ਮੰਦਰ ਸ੍ਰੀ ਅਮਰਸਰ ਸਾਹਿਬ ਆਏ ਸੀ ਮੱਥਾ ਟੇਕਣ। ਉੱਥੇ ਇੱਥੇ ਮੱਥਾ ਟੇਕਣ ਤੋਂ ਬਾਅਦ ਇਹਨਾਂ ਨੇ ਉੱਥੇ ਈ ਰਿਕਸ਼ਾ ਕੀਤਾ। ਦੋ ਮੁੰਡੇ ਇਹਨਾਂ ਨੂੰ ਮਿਲੇ ਉਹ ਉਹਨਾਂ ਨੇ ਦੋਨਾਂ ਨੇ ਇਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਹੋਰ ਬਾਕੀ ਦੇ ਵੀ ਵੱਖ-ਵੱਖ ਮੰਦਰ ਘੁਮਾ ਦਿੰਦੇ ਹਾਂ। ਇਹ ਉਹਨਾਂ ਨੂੰ ਗਮਰਾਹ ਕਰਕੇ ਤੇ ਬਾਇਆ ਦਵਰਜੀ ਕਿਲਾ ਮੇਗਾੜੀ ਰੋਡ ਤੋਂ ਜਿਹੜੀ ਫਤਿਹਪੁਰ ਰਾਜਪੁੱਤਰਨ ਜਾਂਦੀ ਉਹਦੇ ਉੱਤੇ ਲੈ ਗਏ। ਉੱਥੇ ਦਾਤਰ ਦੀ ਰੋਕ ਦੇ ਉੱਤੇ ਦੋਨਾਂ ਨੇ ਇਹਨਾਂ ਨੂੰ ਥੱਲੇ ਉਤਾਰ ਕੇ ਤੇ ਸਾਰਾ ਇਹਨਾਂ ਤੋਂ 18.5 ਲੱਖ ਰੁਪਈਆ 골ਡ ਜੋ ਉਹਨਾਂ ਦੀ ਵਾਈਫ ਦੇ ਸੀ ਤੇ ਪਲੱਸ ਮੋਬਾਈਲ ਘੜੀ ਸਾਰਾ ਕੁਝ ਇਹ ਲੁੱਟ ਕੇ ਤੇ ਭੱਜ ਗਏ ਇਹ ਉੱਥੋਂ ਫਿਰ ਰਾਤ ਸਾਨੂੰ ਸ਼ਾਮ ਨੂੰ ਇਹ ਵਿਕਲੇ ਵਿੱਚ ਗਿਆ ਕਿ ਉੱਥੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਕੰਟਰੋਲ ਦੇ ਉੱਤੋਂ ਪਤਾ ਲੱਗਿਆ ਉੱਥੋਂ ਫਿਰ ਅਸੀਂ ਮੈਂ ਤੇ ਐਸ ਐਚਓ ਸਾਹਿਬ ਦੋਨੇ ਹੀ ਅਸੀਂ ਮੌਕੇ ਤੇ ਪਹੁੰਚੇ ਮੌਕੇ ਤੇ ਪਹੁੰਚ ਕੇ ਤੇ ਮੋਬਾਈਲ ਜਿਹੜਾ ਸੀਗਾ ਇਹ ਇਹਨਾਂ ਨੇ ਉੱਥੇ ਸੁੱਟ ਦਿੱਤਾ ਅਸੀਂ ਫਿਰ ਟਿਕਣਾ ਆਪਣੇ ਟੈਕਨੀਕਲੀ ਮਦਦ ਦੇ ਨਾਲ ਆਪਣੇ ਸਾਈਬਰ ਐਕਸਪਰਟ ਦੀ ਅਸੀਂ ਪਹਿਲਾਂ ਮੋਬਾਈਲ ਇਹਨਾਂ ਦਾ ਲੱਭ ਲਿਆ ਤੇ ਮੋਬਾਈਲ ਲੱਭਣ ਤੋਂ ਬਾਅਦ ਫਿਰ ਅਸੀਂ ਉਹਦੇ ਤੋਂ ਗਾਂ ਤੋਂ ਗਾਂ ਕਰਕੇ ਤੇ ਫਿਰ ਅਸੀਂ ਦੋ ਬੰਦੇ ਜਿਹੜੇ ਹੈਗੇ ਆ ਮੇਨ ਅਕਿਊਜ਼ਡ ਸੀਗੇ ਆਪਣੇ ਪ੍ਰਭਜੀ ਤੇ ਬੁੱਧਲਾ ਦਾ ਤੇ ਜੋਗਨਪ੍ਰੀਤ ਹੈਗਾ ਫਤੇਪੁਰ ਰਾਜਕੁੱਤਾ ਹੁਣ ਰਹਿੰਦਾ ਹੈ ਪਿੱਛੋ ਨਵੇਂ ਪਿੰਡ ਦਾ ਇਹ ਫਿਰ ਦੋਨੋਂ ਹੀ ਅਰੈਸਟ ਕਰ ਲਿਆ ਬਸ ਇਹੀ ਸੀ ਇਹਨਾਂ ਨੇ ਇਹੀ ਵਾਰਦਾਤਾ ਕਰਦੇ ਆ ਵੀ ਰਿਕਸ਼ਾ ਦਾ ਹੈਗਾ ਇਹਨਾਂ ਦੇ ਕੋਲ ਉਹਦੇ ਉੱਤੇ ਚੜਾ ਲੈਂਦੇ ਆ ਲੋਕਾਂ ਨੂੰ ਉਹ ਫਿਰ ਸੁੰਨਸਾਨ ਜਗ੍ਹਾ ਤੇ ਜਾ ਕੇ ਇਹ ਲੁੱਟਦੇ ਆ ਹਥਿਆਰ ਨਹੀਂ ਕੋਈ ਦੂਜਾ ਹਥਿਆਰ ਨਹੀਂਗਾ ਬੇਸਿਕਲੀ ਇਹਨਾਂ ਨੇ ਉਹਦੇ ਤੇ ਆਪਣੇ ਕੇਸ ਚ ਜਿਹੜੀ ਆ ਉਹ ਮਿਲ ਗਈ ਆ ਜਿਹਦੇ ਨਾਲ ਇਹਨਾਂ ਨੇ ਇਹ ਕੰਮ ਕੀਤਾ ਸੀ ਪਹਿਲਾਂ ਅਜੇ ਹੁਣ ਚੈੱਕ ਕਰਾਉਨੇ ਆ ਜੀ ਪਹਿਲਾਂ ਤਾਂ ਅਜੇ ਕਲੀਅਰ ਕਰ ਰਹੇ ਆ ਆਪਣੇ ਥਾਣੇ ਤੋਂ ਉਧਰੋਂ ਮਜੀਠੇ ਤੋਂ ਪਤਾ ਕਰਾ ਰਹੇ ਇੱਕ ਨੋਵਾ ਖੋਈ ਹੋਣੀ ਇੱਕ ਨੋਵਾ ਖੋਈ ਆ ਪਹਿਲਾਂ ਇਹਨਾਂ ਨੇ ਉਹ ਪਰਚਾ ਇਹਨਾਂ ਤੇ ਰਜਿਸਟਰਡ ਹੈਗਾ ਬ੍ਰਾਂਦਗੀ ਹਾਂ ਬ੍ਰਾਂਦਗੀ ਜਿਹੜੀ ਸਾਰੀ ਆ ਉਹਦੇ ਵਿੱਚ ਆਏਗਾ ਮੋਬਾਈਲ ਟੋਟਲ ਦੀ ਟੋਟਲ ਬ੍ਰਾਂਦਗੀ ਹੋ ਗਈ 500 ਰੁਪਿਆ ਘੱਟ ਉਹ ਇਹਨਾਂ ਨੇ ਖਰਚ ਲਿਆ ਸੀ ਬਾਕੀ 18000 ਰੁਪਿਆ ਕੈਸ਼ ਘੜੀ ਇੱਕ ਇਹਨਾਂ ਦੀ ਹੈਗੀ 스마트ਵਾਚ ਫਿਰ ਮੋਬਾਈਲ ਗਹਿਣਗੇ ਹੈਗੀਆਂ ਮੰਗਲ ਸੂਤਰ 골ਡ ਰਿੰਗਸ ਐਟਾਇਮੈਂਟ ਦੀਆਂ ਦੋ ਇਹ ਸਾਰੇ ਦਾ ਸਾਰਾ ਰਿਕਵਰ ਹੋ ਗਿਆ ਹਾਂ ਉਹ ਜਿਹੜਾ ਜਿਹੜਾ ਮੇਨ ਗੱਲ ਦੱਸਣ ਵਾਲੀ ਇਹ ਆ ਕਿ ਇਹ ਲੁੱਟ ਕੇ ਲਿਜਾ ਕੇ ਜਿਹੜਾ ਸੋਨਾ ਸੀ ਇਹਨਾਂ ਨੇ ਅੱਧਾ ਅੱਧਾ ਕਰ ਲਿਆ ਤੇ ਦੋਨਾਂ ਆਪੋ ਆਪਣੀ ਵਾਈਫ ਨੂੰ ਦਿੱਤਾ ਸੀ ਇਹ ਫਿਰ ਸਾਨੂੰ ਪਤਾ ਲੱਗਿਆ ਇਹਨਾਂ ਦੀ ਇਦਾਂ ਹੀ ਕਲਬ ਬੇਸ਼ੀ ਦੀਆਂ ਇਹਨਾਂ ਦੀਆਂ ਘਰਦੀਆਂ ਜਾ ਕੇ ਸਮਾਨ ਇਹ ਫਤੇਪੁਰ ਰਾਜਪੂਤਾਂ ਤੋਂ ਆਪਣੇ 게ਟ ਲੱਗੋ ਸਾਨੂੰ ਫਿਰ ਇਹ ਮਿਲ ਗਈਆਂ ਇਹ ਸੋਨਾ ਵੇਚਣੀ ਜਾ ਰਹੀਆਂ ਸੀ ਇਹ ਦੋਨੀਆਂ ਜਨਾਨੀਆਂ ਵੀ ਅਰੈਸਟ ਕਰਦੇ